ਹਾਦੀ ਸਤਿ ਸ਼੍ਰੀ ਅਕਾਲ ਮਾਨਯੋਗ ਐਸਐਸਪੀ ਸਾਹਿਬ ਬਟੰਡਾ ਵੱਲੋਂ ਜਿਹੜੀ ਬਟੰਡਾ ਪੁਲਿਸ ਦੀ ਨਸ਼ਾ ਖਿਲਾਫ ਵੱਡੀ ਮੁਹਿੰਮ ਜਿਹੜੀ ਹੈਗੀ ਹੈ ਉਸ ਸੰਬੰਧ ਦੇ ਵਿੱਚ ਜਗ੍ਹਾ-ਜਗ੍ਹਾ ਦੇ ਉੱਪਰ ਸਾਡੇ ਵੱਲੋਂ ਕੈਸੋ ਆਪਰੇਸ਼ਨ ਚਲਾਏ ਜਾ ਰਹੇ ਨੇ ਜਿਹੜੇ ਟਰੱਕਸ ਨਾਲ ਸੰਬੰਧਿਤ ਏਰੀਆ ਨੇ ਉਹਨਾਂ ਦੀ ਸਰਚ ਚ ਕੀਤੀ ਜਾ ਰਹੀ ਹੈ ਤੇ ਸਪੈਸ਼ਲ ਨਾਕਾਬੰਦੀ ਵੀ ਜਿਹੜੀ ਹੈਗੀ ਆ ਅਲੱਗ-ਅਲੱਗ ਟਾਈਮ ਦੇ ਉੱਪਰ ਅਲੱਗ-ਅਲੱਗ ਏਰੀਆ ਦੇ ਵਿੱਚ ਕਰਵਾਈ ਜਾ ਰਹੀ ਹੈ ਸੋ ਇਸੇ ਲੜੀ ਤਹਿਤ ਸੀਆਈਏ ਸਟਾਫ 1 ਦੀ ਟੀਮ ਨੂੰ ਉਸ ਵੇਲੇ ਵੱਡੀ ਸਫਲਤਾ ਹਾਸਲ ਹੋਈ ਜਦੋਂ ਦੋ ਦੋਸ਼ੀ ਰਾਹੁਲ ਤੇ ਮਨਵੀਰ ਜੋ ਕਿ ਰਾਮਪੁਰਾ ਦੇ ਰਹਿਣ ਵਾਲੇ ਆ ਉਹਨਾਂ ਨੂੰ ਸੀਆਈਐਸਟਾ ਵਨ ਦੀ ਟੀਮ ਨੇ ਸਿਟੀ ਰਾਮਪੁਰੇ ਦੇ ਏਰੀਆ ਦੇ ਵਿੱਚ ਗ੍ਰਿਫਤਾਰ ਕੀਤਾ ਤੇ ਇਹਨਾਂ ਦੇ ਕੋਲੋਂ 205 ਗ੍ਰਾਮ ਹੈਰੋਨ ਜਿਹੜੀ ਹੈਗੀ ਇਹਨਾਂ ਦੀ ਰਿਕਵਰੀ ਹੋਈ ਆ ਨਾਲ ਜਿਹੜਾ ਹੈਗਾ ਇਹਨਾਂ ਨੇ ਜਿਹੜਾ ਮੋਟਰਸਾਈਕਲ ਸੀਗਾ ਉਹਨੂੰ ਵੀ ਪੁਲਿਸ ਨੇ ਕਬਜ਼ਾ ਪੁਲਿਸ ਵਿੱਚ ਲਿਆ ਹੈ ਸੋ ਫਰਦਰ ਜਿਹੜੀ ਹੈਗੀ ਇਹਨਾਂ ਦੀ ਇਨਵੈਸਟੀਗੇਸ਼ਨ ਕੀਤੀ ਜਾ ਰਹੀ ਹੈ ਕਿ ਇਹ ਜਿਹੜੀ ਹੈਰੋਨ ਸੀਗੀ ਕਿੱਥੋਂ ਲੈ ਕੇ ਆਏ ਸੀਗੇ ਕਿ ਇਹਨਾਂ ਨੂੰ ਸਪਲਾਈ ਕਰਨੀ ਸੀਗੀ ਸੋ ਉਹਦੇ ਬਾਰੇ ਇਨਵੈਸਟੀਗੇਸ਼ਨ ਕੀਤੀ ਜਾ ਰਹੀ ਹੈ ਤੇ ਨਾਲ ਜਿਹੜਾ ਰਾਹੁਲ ਹੈਗਾ ਇਸ ਤੇ ਉੱਪਰ ਪਹਿਲਾਂ ਵੀ ਦੋ ਮੁਕੱਦਮੇ ਐਨਡੀपीएस ਦੇ ਦਰਜ ਨੇ ਇੱਕ ਮੁਕੱਦਮਾ ਐਸਟੀਫ ਮੁਹਾਲੀ ਦੇ ਵਿੱਚ ਦਰਜ ਰਜਿਸਟਰ ਹੋਇਆ ਦੂਸਰਾ ਮੁਕੱਦਮਾ ਸਿਟੀ ਰਾਮਪੁਰੇ ਦੇ ਵਿੱਚ ਦਰਜ ਰਜਿਸਟਰ ਹੋਇਆ ਸੀਗਾ ਸੋ ਕ੍ਰਿਮੀਨਲ ਬੈਕਗਰਾਉਂਡ ਇਹਨਾਂ ਦਾ ਪਹਿਲਾਂ ਵੀ ਨਸ਼ੇ ਦੀ ਇਸ ਸਮਗਲਿੰਗ ਦੇ ਵਿੱਚ ਇਨਵੋਲ ਸੀਗੇ ਤੇ ਕੱਲ ਸੀਏ ਸਟਾਫ ਦੀ ਟੀਮ ਨੇ ਇਹਨਾਂ ਕੋਲੋਂ 205 ਗ੍ਰਾਮ ਹੈਰੋਇਨ ਵਿਦ ਮੋਟਰਸਾਈਕਲ ਜਿਹੜਾ ਹੈਗਾ ਰਿਕਵਰ ਕੀਤੀ ਹੈ ਸੋ ਫਰਦਰ ਜਿਹੜੀ ਹੈਗੀ ਇਹਨਾਂ ਕੋਲੋਂ ਕੁਝ ਕਸ਼ਿਸ਼ ਕੀਤੀ ਜਾ ਰਹੀ ਹੈ ਸੋ ਬਠਿੰਡਾ ਪੁਲਿਸ ਵੱਲੋਂ ਜਿਹੜੀ ਨਸ਼ਿਆਂ ਦੀ ਵੱਡੀ ਮੁਹਿੰਮ ਹੈ ਉਹ ਇਦਾਂ ਹੀ ਤੇ ਮਾਨਯੋਗ ਐਸਐਸਪੀ ਸਾਹਿਬ ਬਠਿੰਡਾ ਵੱਲੋਂ ਬਿਲਕੁਲ ਸਖਤ ਜਿਹੜਾ ਹੈਗਾ ਹਦਾਇਤ ਕੀਤੀ ਗਈ ਹੈ ਕਿ ਜਿਹੜੇ ਵੀ ਬੰਦੇ ਨਸ਼ਾ ਸਮਗਲਿੰਗ ਦੇ ਨਾਲ ਇਨਵੋਲ ਹੋਣੇ ਉਹਨਾਂ ਨੂੰ ਬਿਲਕੁਲ ਬਖਸ਼ਿਆ ਨਹੀਂ ਜਾਊਗਾ ਤੇ ਉਹਨਾਂ ਦੇ ਖਿਲਾਫ ਸਖਤ ਐਕਸ਼ਨ ਲਿਆ ਜਾਊਗਾ ਤੇ ਜਿਹੜੇ ਵੀ ਸਮਗਲਰਸ ਨੇ ਇਸ ਗੰਦੇ ਧੰਦੇ ਦੇ ਵਿੱਚੋਂ ਪ੍ਰਾਪਰਟੀ ਕੋ ਬਣਾਈ ਹੈ ਉਸ ਤੇ ਵੀ ਐਕਸ਼ਨ ਲਿੱਤਾ ਜਾਊਗਾ ਤੇ ਉਸ ਪ੍ਰਾਪਰਟੀ ਨੂੰ ਫ੍ਰੀਜ਼ ਤੇ ਸੀਜ਼ ਵੀ ਕੀਤਾ ਜਾਊਗਾ ਬਿਲਕੁਲ ਇਹਨਾਂ ਦਾ ਰਿਮਾਂਡ ਲਿਆ ਗਿਆ ਇਹਨਾਂ ਦੀ ਫਰਦਰ ਅਸੀਂ ਇਨਵੈਸਟੀਗੇਸ਼ਨ ਕਰ ਰਹੇ ਹਾਂ ਹੈਰੋਂ ਜਿਹੜੀ ਸੀਗੀ ਲੈ ਕੇ ਕਿੱਥੋਂ ਆਏ ਨੇ ਕਿੱਥੇ ਲੈ ਕੇ ਜਾ ਰਹੇ ਨੇ ਹੁਣ ਇਸ ਟਾਈਮ ਅਸੀਂ ਡਿਸਕਲੋਜ਼ ਨਹੀਂ ਕਰਨਾ ਚਾਹਾਂਗੇ ਬਟ ਵਿਦ ਦਾ ਪਾਸੇਜ ਆਫ ਟਾਈਮ ਅਸੀਂ ਤੁਹਾਨੂੰ ਸ਼ੇਅਰ ਕਰਾਂਗੇ ਇਸ ਮੁਕਦਮੇ ਦੇ ਵਿੱਚ ਅੱਗੇ ਵੀ ਸਾਡੇ ਕੋਲ ਜਿਹੜੀ ਹੈਗੀ ਕੁਝ ਲੀਡਸ ਮਿਲਿਆ ਨੇ ਸਰ